ਰੇਸ਼ਮ ਕੱਤਿਆ, ਕੱਤ ਕੱਤ ਸੂਤ ਬਣਾਇਆ, ਕੱਤ ਕੱਤ ਸੂਤ ਬਣਾਇਆ। ਉਹ ਹੱਥ ਖੱਡੀ ਦਾ ਬੁਣਿਆ ਕੱਪੜਾ, ਪਾ ਕੇ ਸੂਟ ਸਮਾਇਆ, ਪਾ ਕੇ ਸੂਟ ਸਮਾਇਆ। ਉਹ ਭੁੱਲ ਗਿਆ ਆਪਣੀ ਮਸਤੀ ਵੇਖ ਕੇ, ਭੁੱਲ ਗਿਆ ਆਪਣੀ ਮਸਤੀ ਵੇਖ ਕੇ ਲੋਰ ਪੰਜਾਬਣ ਦੀ। ਹਾਏ ਮੈਂ ਕਿਹਾ ਲੋਰ ਪੰਜਾਬਣ ਦੀ। ਸਿੱਖ ਲੈ ਕਲੈਰੀਆ ਮੋਰਾ ਵੇ ਤੁਰਨਾ ਤੋਰ ਪੰਜਾਬਣ ਦੀ, ਵੇ ਤੁਰਨਾ ਆ, ਵੇ ਤੁਰਨਾ ਤੋਰ ਪੰਜਾਬਣ ਦੀ, ਉਹ ਤੁਰਨਾ ਤੋਰ ਪੰਜਾਬਣ ਦੀ। ਸਿੱਖ ਲੈ ਕਲੈਰੀਆ ਮੋਰਾ ਵੇ ਤੁਰਨਾ, ਵੇ ਤੁਰਨਾ ਤੋਰ ਪੰਜਾਬਣ ਦੀ। ਉਹ ਚਰਖੇ ਉੱਤੇ, ਉਹ ਚਰਖੇ ਉੱਤੇ ਰੇਸ਼ਮ ਕੱਤਿਆ, ਕੱਤ ਕੱਤ ਸੂਤ ਬਣਾਇਆ, ਕੱਤ ਕੱਤ ਸੂਤ ਬਣਾਇਆ। ਹੱਥ ਖੱਡੀ ਦਾ ਬੁਣਿਆ ਕੱਪੜਾ, ਪਾ ਕੇ ਸੂਟ ਸਮਾਇਆ, ਪਾ ਕੇ ਸੂਟ ਸਮਾਇਆ। ਉਹ ਭੁੱਲ ਗਿਆ ਆਪਣੀ ਮਸਤੀ ਵੇਖ ਕੇ, ਭੁੱਲ ਗਿਆ ਆਪਣੀ ਮਸਤੀ ਵੇਖ ਕੇ ਲੋਰ ਪੰਜਾਬਣ ਦੀ। ਸਿੱਖ ਲੈ ਕਲੈਰੀਆ ਮੋਰਾ ਵੇ ਤੁਰਨਾ ਤੋਰ ਪੰਜਾਬਣ ਦੀ, ਵੇ ਤੁਰਨਾ ਤੋਰ ਪੰਜਾਬਣ ਦੀ।